ਦੇਖੋ ਪਿਆਰਿਓ, ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਹੁੰਦਾ ਹੈ ਗਿਆਨ ਦਾ ਹੰਕਾਰ, ਇੱਕ ਹੁੰਦਾ ਹੈ ਹੰਕਾਰ ਦਾ ਗਿਆਨ। ਦੋਨਾਂ ਚੀਜ਼ਾਂ ਦੇ ਵਿੱਚ ਹੀ ਬਹੁਤ ਵੱਡਾ ਫਰਕ ਹੈ, ਬਹੁਤ ਜ਼ਿਆਦਾ। ਦੇਖਣ ਨੂੰ ਦੋਨੋਂ ਇੱਕੋ ਜਿਹੇ ਲੱਗਦੇ ਆ। ਗੁਰੂ ਪਿਆਰਿਓ, ਆਪਣੇ ਗਿਆਨ ਦਾ ਹੰਕਾਰ ਕਰਨ ਵਾਲੇ ਇੱਥੇ ਹਜ਼ਾਰਾਂ ਲੱਖਾਂ ਜੀਵ ਤੁਹਾਨੂੰ ਮਿਲ ਜਾਣਗੇ, ਪਰ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਜੀਵ ਐਸਾ ਹੋਊਗਾ ਜਿਸ ਨੂੰ ਆਪਣੇ ਹੰਕਾਰ ਦਾ ਗਿਆਨ ਹੋ ਜਾਂਦਾ ਹੈ। ਸੋ ਇਸ ਕਰਕੇ ਜੇ ਗਿਆਨ ਲੈਣਾ ਹੀ ਹੈ ਤੇ ਆਪਣੇ ਹੰਕਾਰ ਦਾ ਗਿਆਨ ਲਵੋ, ਜੋ ਸਾਨੂੰ ਸਤਿਗੁਰਾਂ ਦੀ ਬਾਣੀ ਦਿੰਦੀ ਹੈ, ਜੋ ਸਾਨੂੰ ਇਹ ਚੀਜ਼ ਸਮਝਾਉਂਦੀ ਹੈ ਕਿ ਕਿਹੜਾ ਹੰਕਾਰ ਹੈ ਸਾਡੇ ਵਿੱਚ, ਕਿਵੇਂ ਉਸ ਹੰਕਾਰ ਨੂੰ ਦੂਰ ਕਰਨਾ ਹੈ। ਉਹ ਸਾਨੂੰ ਗਿਆਨ ਦਿੰਦੇ ਆ। ਕਿਹੜਾ ਗਿਆਨ ਦਿੰਦੇ ਆ? ਆਪਣੇ ਹੰਕਾਰ ਦਾ ਗਿਆਨ। ਤੇ ਵੈਸੇ ਆਪਣੇ ਗਿਆਨ ਦਾ ਹੰਕਾਰ ਤੇ ਫਿਰ ਸਾਰਿਆਂ ਨੂੰ ਹੋ ਜਾਂਦਾ, ਮੈਨੂੰ ਬੜਾ ਗਿਆਨ ਹੈ ਜੀ, ਮੈਨੂੰ ਬੜਾ ਗਿਆਨ ਹੈ, ਮੇਰੇ ਵਰਗਾ ਗਿਆਨੀ ਕੋਈ ਨਹੀਂ। ਪਰ ਇਸ ਕਰਕੇ ਜੇ ਗਿਆਨ ਇਕੱਠਾ ਕਰਨਾ ਹੀ ਹੈ, ਜੇ ਗਿਆਨ ਲੈਣਾ ਹੀ ਹੈ, ਤੇ ਫਿਰ ਆਪਣੇ ਹੰਕਾਰ ਦਾ ਗਿਆਨ ਲਵੋ। ਇਸ ਕਰਕੇ ਹੰਕਾਰ ਦਾ ਗਿਆਨ ਹੋਣਾ ਜ਼ਰੂਰੀ ਹੈ। ਗਿਆਨ ਦਾ ਹੰਕਾਰ ਪਿਆਰਿਓ, ਇਹਦਾ ਕੋਈ ਮੁੱਲ ਨਹੀਂ ਹੈਗਾ। ਸੰਸਾਰ 'ਚ ਵਾਹ ਵਾਹ ਹੋ ਸਕਦੀ ਹੈ, ਪਰ ਪਰਮੇਸ਼ਰ ਨੂੰ ਇਹ ਗਿਆਨ ਨਹੀਂ ਪਾਉਂਦਾ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ। ਉਹ ਜਿਹੜੇ ਭਗਤ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਉਹ ਉਹ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਹੰਕਾਰ ਦਾ ਗਿਆਨ ਹੋ ਜਾਂਦਾ। ਇਸ ਕਰਕੇ ਆਪਣੇ ਹੰਕਾਰ ਦਾ ਗਿਆਨ ਆਪਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।